ਹਲਕਾ ਵਿਧਾਇਕ ਸ਼ੈਰੀ ਕਲਸੀ ਬਟਾਲਾ ਵੱਲੋਂ ਫੈਜਪੁਰਾ ਤੇ ਦਾਣਾ ਮੰਡੀ ਬਟਾਲਾ ਵਿਖੇ ਲੋਕਾਂ ਦੀ ਸਿਹਤ ਸਹੂਲਤਾਂ ਨੂੰ ਮੁੱਖ ਰੱਖਦਿਆਂ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਗੱਲਬਾਤ ਕਰਦਿਆਂ ਸ਼ੈਰੀ ਕਲਸੀ ਨੇ ਦੱਸਿਆ ਕਿ ਲੋਕਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਰਾਜ ਭਰ ਵਿੱਚ 165 ਨਵੇਂ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਸ ਨਾਲ ਪੰਜਾਬ 'ਚ ਇਹਨਾਂ ਦੀ ਗਿਣਤੀ 829 ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਕਲੀਨਿਕ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਪ੍ਰਦਾਨ ਕਰ ਰਹੇ ਨੇ। ਰੋਜ਼ਾਨਾ ਸੈਂਕੜਿਆਂ ਦੀ ਤਾਦਾਦ ਵਿੱਚ ਲੋਕ ਆਪਣਾ ਇਲਾਜ ਕਰਵਾ ਰਹੇ ਨੇ। ਆਮ ਆਦਮੀ ਕਲੀਨਿਕ ਆਪਣੀ ਕਾਰਗੁਜ਼ਾਰੀ ਤੇ ਖਰੇ ਉਤਰੇ ਹਨ ਅਤੇ ਆਮ ਆਦਮੀ ਕਲੀਨਿਕ ਡਾਕਟਰੀ ਸਲਾਹ ਦੇ ਨਾਲ-ਨਾਲ ਟੈਸਟ, ਦਵਾਈਆਂ ਆਦਿ ਮੁਫਤ ਵੀ ਦਿੱਤੀਆਂ ਜਾ ਰਹੀਆਂ ਨੇ। ਉੱਥੇ ਹੀ ਇਲਾਕੇ ਦੇ ਲੋਕਾਂ ਵਿੱਚ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ।
ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਨੂੰ ਕਦੀ ਇੰਨੀ ਉਮੀਦ ਨਹੀਂ ਸੀ ਹੈਗੀ ਭਈ ਇਸ ਤਰ੍ਹਾਂ ਦਾ ਸਾਡੇ ਮੁਹੱਲੇ ਦੇ ਵਿੱਚ ਕੋਈ ਸਹੂਲਤ ਮਿਲ ਜਾਏਗੀ, ਸਰਕਾਰੀ ਸਹੂਲਤ। ਜਿਸ ਦਿਨ ਦਾ ਖੁੱਲਿਆ ਨਾ, ਉਸ ਦਿਨ ਦੀ ਮੇਰੀ ਇਹ ਹੋਰ ਵੀ ਗੱਲ ਸੁਣ ਲਓ ਫਿਰ ਹੁਣ। ਜਿਸ ਦਿਨ ਦਾ ਖੁੱਲਿਆ ਨਾ ਮੁਹੱਲਾ ਕਲੀਨਿਕ, ਉਸ ਦਿਨ ਦੀ ਮੈਂ ਇੱਥੇ ਸਫਾਈ ਕਰਨ ਡਈ ਜੇ ਤੇ ਮੈਂ ਆਪਣੀ ਬਹੂ ਨੂੰ ਇੱਥੇ ਲਵਾਉਣਾ ਚਾਹੁੰਦੀ ਵੀ ਉਹਨੂੰ ਉਹ ਕੰਪਿਊਟਰ ਦਾ ਕੋਰਸ ਵੀ ਕੀਤਾ, ਪਲੱਸ 2 ਪੜ੍ਹੀ ਆ, ਉਹ ਪਰਚੀ ਵੀ ਬਣਾ ਸਕਦੀ, ਹੋਰ ਵੀ ਕੰਮ ਨਾਲ ਦੇ ਸਕਦੀ ਆ ਤੇ ਉਹਨੂੰ ਰੱਖਿਆ ਜਾਵੇ। ਮੇਰੀ ਇਹ ਡਿਮਾਂਡ ਆ।
ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਸਾਡੇ ਬਟਾਲੇ ਹਲਕੇ ਦੇ ਵਿੱਚ ਗੌਂਸਪੁਰੇ ਨੂੰ ਅੱਜ ਜਿਹੜਾ ਮੁਹੱਲਾ ਕਲੀਨਿਕ ਮਿਲਿਆ ਔਰ ਮੈਨੂੰ ਮਾਣ ਆ ਬਹੁਤ, ਔਰ ਇੱਥੋਂ ਦੇ ਲੋਕ, ਇੱਥੋਂ ਦੀਆਂ ਸਾਡੀਆਂ ਮਾਤਾਵਾਂ, ਸਾਡੇ ਬਜ਼ੁਰਗ, ਸਾਡੇ ਬੱਚੇ ਬੜੇ ਖੁਸ਼ ਨੇ ਵੀ ਵਾਕਿਆ ਹੀ ਲੰਮੇ ਸਮੇਂ ਬਾਅਦ ਕਿਸੇ ਨੇ ਆ ਕੇ ਸਾਡੀ ਸਾਰ ਲਈ ਹੈ। ਨਹੀਂ ਨਹੀਂ, ਮੇਰਾ ਤੇ ਪਰਿਵਾਰ ਹੈ ਜੀ ਇਹ ਸਾਰਾ, ਕਿਉਂਕਿ ਮੇਰੇ ਹਲਕੇ ਦੇ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ। ਔਰ ਮੈਂ ਇੱਕ ਗੱਲ ਕਹੀ ਆ, ਮੈਂ ਇਹੋ ਕਹਿੰਦਾ ਵੀ ਅਗਲੀ ਵਾਰੀ ਵੋਟ ਮੈਨੂੰ ਤਾਂ ਪਾਇਓ ਜੇ ਮੈਂ ਕੰਮ ਕੀਤੇ ਹੋਣਗੇ, ਪਰ ਮੈਨੂੰ ਇੰਨਾ ਮਾਣ ਆ, ਮੇਰੇ ਇਕੱਲੇ ਇਕੱਲੇ ਕੰਮ ਤੋਂ ਇਹ ਖੁਸ਼ ਹੁੰਦੇ ਨੇ। ਔਰ ਮੈਂ ਇਹਨਾਂ ਨੂੰ ਵੀ ਦੱਸਿਆ ਵਾ ਵੀ ਸਾਨੂੰ ਤਿੰਨ ਚੀਜ਼ਾਂ ਤੇ ਮੇਨ ਸਾਡਾ ਜਿਹੜਾ ਫੋਕਸ ਚੱਲ ਰਿਹਾ, ਇੱਕ ਤੇ ਬਿਜਲੀ ਜਿਹੜੀ ਆ ਉਹ 600 ਯੂਨਿਟ ਕਰ ਦਿੱਤੀ ਆ, ਦੂਜਾ ਇਲਾਜ ਪੱਖੋਂ, ਤੀਜਾ ਤੁਹਾਡੇ ਬੱਚਿਆਂ ਦੀ ਸਿੱਖਿਆ ਪੱਖੋਂ। ਇਹ ਜੇ ਮੇਨ ਮੋਟਿਵ ਇਸ ਕੰਮ ਨੂੰ ਆਪਾਂ ਫੜ ਲਿਆ ਨਾ ਸਹੀ ਢੰਗ ਨਾਲ ਔਰ ਇਹ ਕੰਮ ਦੇ ਤਰਜੀਹ ਦੇ ਦਿੱਤੀ ਤੇ ਆਪਾਂ ਬਾਹਰਲੇ ਮੁਲਕਾਂ ਨਾਲ ਉਹ ਸਾਡੇ ਤੋਂ ਸਿੱਖਿਆ ਆ ਕੇ ਲੈਣਗੇ, ਮੈਂ ਤੁਹਾਨੂੰ ਵਾਅਦਾ ਕਰਦਾ। ਸੋ ਮੈਨੂੰ ਮਾਣ ਹੈ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ, ਜਿਹੜੇ ਕਿ ਮੁੱਖ ਮੰਤਰੀ ਨਹੀਂ, ਪੰਜਾਬ ਦਾ ਪੁੱਤਰ ਬਣ ਕੇ ਕੰਮ ਕਰ।